ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਲਗਾਤਾਰ ਉੱਥੋਂ ਅਨੇਕਾਂ ਖਬਰਾਂ ਸਾਹਮਣੇ ਆ ਰਹੀਆਂ ਨੇ। ਦੇਖਿਆ ਜਾ ਰਿਹਾ ਕਿ ਕਦੇ ਉੱਥੇ ਪਹਾੜ ਖਿਸਕ ਜਾਂਦੇ ਨੇ ਤੇ ਕਈ ਵਾਰ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਹੈ। ਦੂਜੇ ਪਾਸੇ ਉੱਥੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਖਤਰਨਾਕ ਥਾਵਾਂ ਨੇ, ਉੱਥੇ ਪਹਿਲਾਂ ਹੀ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਲੋਕ ਇੱਧਰ ਨਾ ਜਾਣ ਤਾਂ ਕਿ ਉਹਨਾਂ ਦੀ ਜਾਨ ਨੂੰ ਕਿਸੇ ਤਰੀਕੇ ਦਾ ਕੋਈ ਰਿਸਕ ਨਾ ਹੋ ਜਾਵੇ। ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਲੋਕ ਇਹਨਾਂ ਗੱਲਾਂ ਨੂੰ ਛਿੱਕੇ ਟੰਗਦੇ ਹੋਏ, ਆਪਣੀ ਮਨਮਰਜ਼ੀ ਕਰਦੇ ਹੋਏ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਰਹੇ ਨੇ। ਤਾਜ਼ਾ ਮਾਮਲਾ ਮਹਾਰਾਸ਼ਟਰ ਤੋਂ ਸਾਹਮਣੇ ਆਇਆ, ਜਿੱਥੇ ਕਿ ਸੈਲਾਨੀ ਘੁੰਮਣ ਗਏ ਹੋਏ ਸੀ ਤਾਂ ਉਹ ਚਲੇ ਜਾਂਦੇ ਨੇ ਉੱਪਰ ਪਹਾੜ ਦੇ ਉੱਤੇ, ਤਾਂ ਫਿਰ ਉੱਥੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਉਹਨਾਂ ਨੂੰ ਕਿਹਾ ਸੀ ਕਿ ਉੱਪਰ ਨਾ ਜਾਓ, ਕਿਉਂਕਿ ਪਿੱਛੇ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਰਿਹਾ ਹੈ, ਕਿਸੇ ਵਕਤ ਵੀ ਇੰਨਾ ਤੇਜ਼ ਹੋ ਸਕਦਾ ਕਿ ਤੁਹਾਨੂੰ ਉੱਥੋਂ ਨਿਕਲਣਾ ਔਖਾ ਹੋ ਜਾਵੇਗਾ। ਪਰ ਇਹ ਗੱਲ ਉੱਥੇ ਮੌਜੂਦ ਸੈਲਾਨੀਆਂ ਨੇ ਸਮਝੀ ਨਾ ਤੇ ਉਹ ਆਪਣੀ ਮਨਮਰਜ਼ੀ ਕਰਦੇ ਹੋਏ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਉੱਥੇ ਪਾਣੀ ਇੰਨਾ ਤੇਜ਼ ਹੋ ਜਾਂਦਾ ਹੈ ਕਿ ਉਹਨਾਂ ਸੈਲਾਨੀਆਂ ਨੂੰ ਭੱਜਣ ਲਈ ਥਾਂ ਤੱਕ ਨਹੀਂ ਲੱਭਦਾ, ਕਿਉਂਕਿ ਜਿਹੜੀਆਂ ਪੌੜੀਆਂ ਦੇ ਜਿਹੜੇ ਰਸਤੇ ਦੇ ਵਿੱਚ ਦੀ ਉਹ ਉੱਪਰ ਪਹਾੜ ਦੇ ਉੱਤੇ ਗਏ ਸਨ, ਉਹ ਪਾਣੀ ਦੇ ਨਾਲ ਇੰਨਾ ਕੁ ਭਰ ਗਿਆ ਕਿ ਉਹਨਾਂ ਨੂੰ ਪੌੜੀਆਂ ਤੱਕ ਨਜ਼ਰ ਨਹੀਂ ਆ ਰਹੀਆਂ ਸੀ। ਰਸਤਾ ਜਿੱਥੋਂ ਦੀ ਆਏ ਸੀ ਉਹ ਉਹਨਾਂ ਨੂੰ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਇਹਨਾਂ ਸਾਰੇ ਸੈਲਾਨੀਆਂ ਨੂੰ ਆਪਣੀ ਜਾਨ ਜਿਹੜੀ ਕਿ ਮੁੱਠੀ ਦੇ ਵਿੱਚ ਆ ਗਈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਤੇਜ਼ ਹੈ, ਇੱਥੋਂ ਨਿਕਲਣਾ ਔਖਾ ਹੋ ਸਕਦਾ, ਇਹਨਾਂ ਦੀ ਜਾਨ ਵੀ ਜ਼ੋਖਮ ਦੇ ਵਿੱਚ ਪੈ ਸਕਦੀ ਸੀ। ਪਰ ਮੌਕੇ ਤੇ ਪਹੁੰਚੀਆਂ ਟੀਮਾਂ ਦੇ ਵੱਲੋਂ ਰੈਸਕਿਊ ਕੀਤਾ ਗਿਆ ਅਤੇ ਇਹਨਾਂ ਸਾਰੇ ਸੈਲਾਨੀਆਂ ਨੂੰ ਜਿਹੜਾ ਕਿ ਸਹੀ ਸਲਾਮਤ ਬਚਾ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਰੈਸਕਿਊ ਵਾਲੀਆਂ ਟੀਮਾਂ ਨੇ ਘੱਟੋ ਘੱਟ ਪੰਜ ਘੰਟੇ ਦੇ ਵਿੱਚ ਇਹਨਾਂ ਸਾਰੇ ਸੈਲਾਨੀਆਂ ਨੂੰ ਰੈਸਕਿਊ ਕੀਤਾ ਗਿਆ। ਹਾਲਾਂਕਿ ਅਧਿਕਾਰੀਆਂ ਦਾ ਕਹਿਣਾ ਸੀ ਕਿ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਇੱਧਰ ਨਾ ਜਾਇਆ ਜਾਵੇ, ਕਿਸੇ ਵਕਤ ਵੀ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਸਕਦਾ ਕਿ ਤੁਹਾਨੂੰ ਉੱਥੋਂ ਨਿਕਲਣ ਦਾ ਮੌਕਾ ਨਹੀਂ ਮਿਲ ਸਕਦਾ। ਪਰ ਇਸ ਦੇ ਬਾਵਜੂਦ ਵੀ ਇਹ ਸੈਲਾਨੀ ਜਿਹੜੇ ਕਿ ਨਹੀਂ ਸਮਝੇ, ਜਿਸ ਦੇ ਚੱਲਦੇ ਇਹਨਾਂ ਨੇ ਆਪਣੀ ਜਾਨ ਬਾਜ਼ੀ ਤੇ ਲਾਉਂਦੇ ਹੋਏ ਇਹ ਰਿਸਕ ਲਿਆ ਤੇ ਹੁਣ ਜਦੋਂ ਪਾਣੀ ਦਾ ਵਹਾਅ ਤੇਜ਼ ਹੋ ਗਿਆ ਤਾਂ ਇਹਨਾਂ ਨੂੰ ਇੰਨਾ ਨਿਕਲਣਾ ਔਖਾ ਹੋ ਗਿਆ। ਉਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ। ਆਪਣੀ ਜਾਨ ਨੂੰ ਬਚਾਉਣ ਦੇ ਵਾਸਤੇ ਕੋਸ਼ਿਸ਼ਾਂ ਕਰਦੇ ਨੇ ਤੇ ਹੌਲੀ ਹੌਲੀ ਇੱਥੋਂ ਨਿਕਲਣ ਦਾ ਸ਼ੁਰੂ ਕਰਨਾ ਸ਼ੁਰੂ ਕਰ ਦਿੱਤਾ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ, ਜਿਸ ਤੋਂ ਬਾਅਦ ਰੈਸਕਿਊ ਵਾਲੀਆਂ ਟੀਮਾਂ ਨੇ ਇਹਨਾਂ ਨੂੰ ਦੱਸਿਆ ਕਿ ਤੁਸੀਂ ਸਾਰੇ ਇੱਕ ਲਾਈਨ ਬਣਾ ਲਓ, ਇੱਕ ਦੂਸਰੇ ਦਾ ਹੱਥ ਫੜ ਲਓ ਤਾਂ ਕਿ ਪਾਣੀ ਦੇ ਤੇਜ਼ ਵਹਾਅ ਦੇ ਕਰਕੇ ਤੁਹਾਡੇ ਜਿਹੜੇ ਪੈਰ ਨੇ ਉਹ ਜੰਮ ਜਾਣ ਅਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਤਾਂ ਉਹ ਇਸ ਤਰੀਕੇ ਦੇ ਨਾਲ ਇਹਨਾਂ ਸਾਰੇ ਸੈਲਾਨੀਆਂ ਨੂੰ ਸਹੀ ਸਲਾਮਤ ਉੱਥੋਂ ਬਚਾ ਲਿਆ ਗਿਆ। ਸੋ ਦੱਸ ਦਈਏ ਕਿ ਬੇਸ਼ੱਕ ਬਾਰ-ਬਾਰ ਪ੍ਰਸ਼ਾਸਨ ਦੇ ਵੱਲੋਂ ਜਾਂ ਬਾਰ-ਬਾਰ ਇਹਨਾਂ ਖਬਰਾਂ ਕਰਕੇ ਨਸ਼ਰ ਕਰਕੇ ਦਿਖਾਇਆ ਜਾਂਦਾ ਕਿ ਇਹਨਾਂ ਜ਼ੋਖਮ ਭਰੀਆਂ ਥਾਵਾਂ ਤੇ ਨਾ ਜਾਓ, ਕੁਦਰਤੀ ਨਜ਼ਾਰੇ ਲੈਣੇ ਵੱਖਰੀ ਗੱਲ ਹੈ, ਪਰ ਜਿੱਥੇ ਤੁਹਾਡੀ ਜਾਨ ਜ਼ੋਖਮ ਦੇ ਵਿੱਚ ਪੈ ਸਕਦੀ ਹੈ ਅਜਿਹੀਆਂ ਥਾਵਾਂ ਤੇ ਨਾ ਜਾਓ ਜਿੱਥੇ ਪਹਿਲਾਂ ਹੀ ਪ੍ਰਸ਼ਾਸਨ ਤੁਹਾਨੂੰ ਚੇਤਾਵਨੀ ਦੇ ਰਿਹਾ, ਤਾਂ ਕਿ ਤੁਹਾਡੀ ਜਾਨ ਬਚ ਸਕੇ। Bureau report, Chankata news.